ਦੂਜਾ ਲਾ ਦੇ, ਦੂਜਾ। ਇਹ ਆ ਹੁਣ ਚਾਰਾਂ ਵਾਲੀ ਬਾਬਿਓ। ਪੁਰਾਣਾ ਮਾਡਲ ਆ, ਉਹਨਾਂ ਨੂੰ ਪਤਾ ਹੋਊਗਾ ਵੀ ਗਾਂਹ ਨੂੰ ਬਹੁਤ ਜ਼ਿਆਦਾ ਮਾਡਲ ਧੱਕਦੇ ਹੀ ਧੱਕਦੇ ਆ। ਜਦੋਂ ਇਹ ਤੋਂ ਬਾਅਦ ਸਾਈਡ ਗੇਅਰ 'ਚ ਆ ਗਏ ਇਹ, ਉੱਥੇ 4 ਸਟਾਰ ਆ ਗਏ ਮੁੰਡੇ ਹਨਾ, ਮੱਥੇ ਮੁੱਥੇ ਤੇ ਜਾ ਕੇ ਪਾਸੇ ਮਾਰ ਜਾਂਦਾ। ਪਰ ਆਹ ਮਾਡਲ ਪਾਸੇ ਜੇ ਨਹੀਂ ਮਾਰਦਾ ਸੀ ਵੀ ਟਾਇਰ ਇੱਕ ਘੁੰਮ ਗਿਆ ਇੱਕ ਛੱਡ ਗਿਆ, ਇਹ ਕੰਮ ਇਹ ਕਰਦੇ ਨਹੀਂ ਬਿਲਕੁਲ ਹੀ। ਕਿਰਾਏ ਕਰੂਏ ਨਾਲ ਵਧੀਆ ਲਈ ਜਾਂਦੇ। 150 ਅਜੇ ਘੱਟ ਹੈ 50 ਹੈਂ। ਚੜ ਜੂਗਾ, ਚੜ ਜੂਗਾ, ਚੜ ਜੂਗਾ ਜੀ। ਆਸ਼ੇ ਦਾ ਟੁੱਟੂ ਕੋ ਐ ਲੱਗਦਾ। 150 ਕੱਟਾਈ ਨਾਲੇ। ਬਾਕੀ ਉਹਦੇ ਚ ਚੰਗੇ ਭਲੇ ਦੋ ਸਿਉਣਾ ਆਉਂਦੀਆਂ ਸੀਗੀਆਂ ਤੇ ਚੱਕ ਕੇ ਇੱਕ ਕਰ ਰੱਖੀਆਂ ਆ, ਸਾਰੀ ਕਿਰੀ ਜਾਂਦੀ। ਲੈ ਆਵੇ ਜੋ ਚੱਕਦੇ ਆ ਰੇਹ ਰੇਹ ਕਿਰੀ ਜਾਂਦੀ। ਐਫ ਕੋ ਵਾਲਿਆਂ ਦੇ ਹਜੇ ਦੋ ਆਉਣੀਆਂ ਹਨਾ, ਐਫ ਕੋ ਚ ਦੋ ਆਉਣੀਆਂ ਸਿਉਣਾ। ਇਹ ਇਹਨਾਂ ਨੇ ਇਕੱਲਿਆਂ ਨੇ ਇਹ ਤੇ ਕਰਤੀ ਪ੍ਰਧਾਨ ਮੰਤਰੀ ਯੋਜਨਾ ਸੀ ਚੰਬਲ ਦੀ। ਤੇ ਆਹ ਸੈੱਟ ਹਿਲਾ ਯਾਰ, 40 ਬਹੁਤ ਅੱਜ, 60 ਫੇਰ ਲੈ ਜਾਂਗੇ ਨਵੀਂ ਆਈ ਤੇ ਇਹ ਨਹੀਂ ਚੱਕਣੀ ਯਾਰ। ਲੈ ਵੀ ਕਹਿੰਦੇ ਸਾਡੇ ਜਗਮੋਹਨ ਸਿੰਘ ਜੀ ਗਿੱਲ ਉਰਫ ਜੱਗੋ, ਪਿੰਡ ਦੇ ਸੁਲਝੇ ਹੋਏ ਕਿਰਤੀ ਬੰਦੇ ਸਾਡੇ, ਇਹਨਾਂ ਦਾ ਸਵਾਗਤ ਕਰਦੇ ਹਾਂ ਅਸੀਂ। ਇਹ ਆਪਣੇ ਨਾਲ ਲਾਉਣਗੇ ਐਤਕੀ ਸਾਲ 6 ਮਹੀਨੇ ਕੋਈ। ਤੇ ਅੱਜ ਇਹਨਾਂ ਦੀ ਪਹਿਲਾਂ ਛੱਲੀਆਂ ਤੋਂ ਅਸੀਂ ਸਵਾਗਤ ਕਰਦੇ ਹਾਂ, ਭੁੰਨ ਕੇ ਖਵਾਉਣੇ ਆ, ਫੇਰ ਸਾਨੂੰ ਇਹ ਝੋਨਾ ਪਾਲ ਕੇ ਦੇਣਗੇ। ਕਿਉਂ ਜੀ? ਧੰਨਵਾਦ ਜੀ। ਠੀਕ ਹੈ ਬਾਈ, ਤੇਰਾ ਹੀ ਧੰਨਵਾਦ ਭਰਾਵਾ, ਤੇਰੇ ਸਿਰ ਤੇ ਹੀ ਆ ਹੁਣ ਤਾਂ। ਆਹ ਆਪਾਂ ਵਾਹਤਾ ਸੀਗਾ ਖਾਲਾ ਖੂਲਾ, ਇਹ ਵੀ ਪਾਉਣਾ ਹੁਣ ਆਪਾਂ ਇੱਥੇ ਹੀ ਹੈ। 10 ਤਰੀਕ ਨੂੰ ਆਪਾਂ ਝੋਨਾ ਲਾ ਦੇਣਾ, ਰੱਬ ਰੱਖੇ ਸੁੱਖ। ਤੇ ਪਨੀਰੀ ਨੂੰ ਕਰਦੇ ਆ ਕਾਇਮ। ਥੋੜੀ ਜਿਹੀ ਬਿਰਲੀ ਰਹਿ ਗਈ ਸੀ, ਪਰ ਫਿਰ ਵੀ ਡਾਂਗਾ ਲਾਉਂਦੀ ਆ, ਐਡੀ ਨਹੀਂ ਗੱਲ ਹੈਗੀ। ਤੇ ਇੱਕ ਇਹਦੇ ਕਰਕੇ ਥੋੜੀ ਨਾਲ ਹੋਰ ਵੀ ਤੀ।
ਹੁਣ ਨੀਟਾ ਜੀ ਦਾ ਫੋਨ ਆਈ ਜਾਂਦਾ ਵਿੱਚ, ਉਹ ਚੱਕ ਲਿਆ ਝਵੇਰ ਵਾਲੀ ਵਾਲੇ ਦਾ। ਲੈ ਜੱਟ ਵਾਲੋ, ਇੱਕ ਹੋਰ ਕੰਮ ਵੱਧ ਗਿਆ ਸੀਗਾ ਤੇ ਇੱਕ ਭਰਾ ਦਾ ਕਮੈਂਟ ਆਇਆ, ਕਹਿੰਦਾ ਵੀਡੀਓ ਤੋਂ ਬਾਅਦ ਪਰਫਾਰਮੈਂਸ ਨਹੀਂ ਦੱਸੀ। ਤਾਂ ਫਿਰ ਉਹ ਰੀਲ ਜਿਹੀ ਨਹੀਂ ਹੁੰਦੀ ਜਿਵੇਂ ਕਹਿੰਦਾ ਪ੍ਰੋਗਰਾਮ ਕਿੱਧਰ ਜਾਰੀ ਰਹਾ, ਪ੍ਰੋਗਰਾਮ ਤੋਂ ਵੜ ਗਿਆ। ਤੇ ਸਾਡਾ ਪਰਫਾਰਮੈਂਸ ਤਾਂ ਵੜ ਹੀ ਗਈ ਭਾਂਡੇ 'ਚ, Tractor ਮੁੜਨੋਂ ਹੀ ਹਟ ਗਿਆ, ਸਿੱਧਾ ਹੀ ਤੁਰਿਆ ਜਾਂਦਾ ਸੀ। ਜ਼ੋਰ ਲੱਗ ਗਿਆ ਬਾਹਲਾ। ਤੇ ਪੁਰਾਣੇ ਮਾਡਲ Tractor ਦਾ ਜਿਹੜਾ ਸਟਾਰਾਂ ਵਾਲਾ ਸਿਸਟਮ ਹੁੰਦਾ, ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆਪਾਂ। ਐਂ ਚੱਲ ਗਏ, ਨਹੀਂ ਆਏ ਆਪਾਂ ਡਿਫਾਲਟਰ 'ਚ ਲੱਗਾਂਗੇ। ਹਾਂ, ਪੱਕੇ ਪੱਕੇ ਚੱਲਦੇ ਆ ਤਾਂ। ਇਹਦੇ ਚੋਂ ਕਿੰਨੇ ਕੁ ਸਰਗੇ ਕੱਢ ਲੂਗਾ ਕੋਈ ਇੱਥੇ ਮੱਥਾ ਮਾਰੀ? ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਆ, ਦੁਨੀਆ ਇੰਨੀ ਆਪਣੀ ਬੇਰੁਜ਼ਗਾਰ ਹੋਈ ਪਈ ਆ। ਓਏ ਓਏ ਮੈਨੂੰ ਲੈ ਜਾਓ ਕਿਤੇ ਪਾਸੇ ਲੈ ਜਾਓ ਮੈਨੂੰ, ਮੈਥੋਂ ਹਾਲ ਵੇਖਿਆ ਨਹੀਂ ਜਾਂਦਾ ਓਏ। ਇਹਦਾ ਕੀ ਕਾਰਨ ਤੇ ਕੀ ਨਹੀਂ ਕਾਰਨ, ਇਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਤੁਸੀਂ ਚੈੱਕ ਕਰੋ। ਕਹਿੰਦੇ ਇਹ ਤਾਂ ਹੋਰ ਕਿਸੇ ਦਾ ਆਪਣਾ ਗੱਲ ਆਪਣਾ ਯਾਰ ਉਹ ਦੇਖਣਾ ਆਪਾਂ ਸਟਾਰ ਟੁੱਟੇ ਪਹਿਲਾਂ ਵਾਲੇ ਜਿਹੜੇ ਮੇਨ ਕੰਮ ਨੂੰ ਆਏ ਆਪਾਂ, ਉਹ ਸਟਾਰ ਵੇਖਣੇ ਆ।
ਹੈ ਜਿਹੜਾ ਨਵਾਂ ਹੈ।
ਹਾਂ, ਜਿਹੜੇ ਪਹਿਲਾਂ ਵਾਲੇ, ਨਵੇਂ ਤਾਂ ਭੇਜ ਤੇ ਮੜੇ ਪਾਲਸ਼ ਹੋਣੇ ਖਣੀ ਕੀ ਆਹ ਸਿਸਟਮ ਆ। ਇਹ ਕੀ ਕਾਰਨ ਪਿਆ ਬਾਬੇ ਖੁੱਲਣ ਦਾ, ਸਾਰਾ ਕੁਝ ਤੁਹਾਨੂੰ ਦੱਸਾਂਗੇ, ਰੱਬ ਰੱਖੇ ਸੁੱਖ। ਹੁਣ ਇਹ ਆ ਹੁਣ ਚਾਰਾਂ ਵਾਲੀ ਬਾਬਿਓ, ਇਹ ਦੂਜੇ ਹਾਈ ਤੇ ਤੀਜੇ ਹਾਈ ਨੇ ਕੰਮ ਕਰਿਆ, ਸੀਜ ਹੋ ਗਿਆ। ਹਾਂ, ਗੈਸ ਕਰੋ ਹੁਣ ਦੂਜਾ, ਤੇ ਹੁਣ ਗੈਸ ਕਰੋ ਵੀ ਕਿੰਨੇ ਦੀ ਧਰਨ ਪਊਗੀ ਸਾਡੇ। ਆਹ ਹੁਣ ਚਾਰਾਂ ਵਾਲੀ ਪਾਈ ਆ ਵੀ ਇਹ ਤੋੜ ਦਿੰਦਾ ਸੀ, ਸਾਡਾ ਧੱਕਾ ਨਹੀਂ ਚੱਲਦਾ ਤਾਂ ਕਰਕੇ, ਤੇ ਇਹ ਸੀਜ ਹੋ ਗਏ ਸੀ। ਬਾਕੀ ਇਹਦੀ ਜਾਣਕਾਰੀ ਤੁਹਾਨੂੰ ਖੇਤ ਦੇਵਾਂਗੇ, ਇੱਥੇ ਸਾਥੋਂ ਗੱਲ ਬਣ ਨਹੀਂ ਰਹੀ। ਤੇ ਆਹ ਬਸ ਹੁਣ ਇੱਥੇ ਆਪਾਂ ਆਹ ਪਾਵਾਂਗੇ, ਮੁੱਕਦੀ ਗੱਲ ਇਹ ਆ। ਯਾਰ ਉਹ ਗੁੱਲੀ ਜੀ ਹੈ ਨੀ ਵਿਕਦੀ ਯਾਰ ਇੱਥੇ ਸਿੱਟੀ ਪਈ ਕਿਤੇ, ਜਿਹੜੀ ਆਹ ਹੁੰਦੀ ਹੈ, ਜਿਹੜੀ ਆਹ ਗੁੱਲੀ ਹੁੰਦੀ ਆ, ਹੈਂ ਵੱਢ ਕੇ ਕੱਢੀ ਸੀ?
ਟੁੱਟ ਗਈ ਆਪਣੀ।
ਅੱਛਾ ਸੀ ਸੀ
ਟੁੱਟੀ।
ਵੱਢ ਕੇ ਕੱਢੀ ਮਿੱਤਰੋ, ਇਹ ਸੀਜ ਹੋ ਗਈ ਸੀਗੀ। ਇਹ ਤੇਲ ਮਿਸਤਰੀ ਸਾਹਿਬ ਵੀ ਕਹਿੰਦੇ ਕੁਛ ਤੇਲ ਘੱਟ ਹੋ ਸਕਦਾ, ਪਰ ਤੇਲ ਅਸੀਂ ਵੈਸੇ ਚੈੱਕ ਕਰਦੇ ਰਹੇ ਹਾਂ, ਤੇਲ ਪੂਰਾ ਸੀ, ਪਰ ਇਹ ਸੀਜ ਹੋ ਗਈ। ਤਾਂ ਦਿਖਾਉਣਾ ਵੀ ਇੱਕ ਆ ਰਿਹਾ ਸਟਾਰ, ਇੱਕ ਆ ਰਿਹਾ, ਇਹਦੇ 'ਚ ਚਾਰ ਆ ਗਿਆ ਬਸ।
ਬ੍ਰੇਕ ਆਪਣੇ ਕਰਾਏ ਵੇ 19 ਦੇ, 2019 ਚ ਕਰਾਏ ਸੀ ਨਾ, 19 ਚ ਕਰਾਈਆਂ ਸੀ ਪਲੇਟਾਂ ਆਈਆਂ। ਪਰ ਬ੍ਰੇਕਾਂ ਦਾ ਜਿਹੜਾ ਲਹੂ ਪੀਂਦੀ ਸੀ, ਉਹ ਵੀ ਇਹੀ ਚੀਜ਼ ਪੀਂਦੀ ਸੀ, ਕਿਉਂਕਿ ਮੁੜਦਾ ਨਹੀਂ ਸੀ। ਹੋ ਮਾੜੀ ਨਹੀਂ ਆ ਗੱਲ ਲੈ।
ਪੈਰ ਨੂੰ ਇਹ ਪਲ ਗਏ।
ਢੇਡੀਆਂ ਵੀ ਜਦੋਂ ਇਹਦੇ ਚ ਆਉਂਦੀਆਂ ਨਾ ਤੇ ਧਰਨ ਪੈ ਜਾਂਦੀ। ਅਗਲਾ ਕਹਿੰਦਾ ਹੌਲੈਂਡ ਰੱਖਣਾ, ਹੌਲੈਂਡ ਰੱਖਣਾ ਕਿਹੜਾ ਸੌਖਾ, ਮੇਰੇ ਵਰਗੇ ਬੰਦੇ ਦਾ ਵੱਸ ਦਾ ਰੋਗ ਨਹੀਂ ਹੈਗਾ।
ਗਿੱਲ ਦੇਖ 23 ਚ ਬਈ ਐਕਸਪਾਇਰ ਡੇਟ ਆ ਇਹ।
ਹਾਂ, ਐਕਸਪਾਇਰੀ ਡੇਟ ਲਾ। ਲੈ ਵੀ ਕਹਿੰਦੇ 18 4 30 ਦੇ ਵੀ ਪੇਂਟ ਹੋ ਗਏ, ਤੇ ਪੇਂਟ ਲਿਆ ਕੇ ਆਪਾਂ ਕਰਵਾਤਾ ਸੀ, 700 ਦਾ ਪੇਂਟ ਆਇਆ ਸੀ। ਤੇ ਥੱਲੇ ਰੀਜਨਲ ਸੋਨਾਲੀਕਾ ਵਾਲਾ ਰੰਗ ਸੀਗਾ ਵੇ। ਤੇ ਇਹਦੇ ਹੁਣ ਆਪਾਂ ਉੱਪਰ ਬਸ ਜਿਹੜਾ 3630 ਵਾਲਾ ਕਰਾਤਾ, ਉਹ ਲਾਹ ਕੇ 16 ਵਾਲੇ ਉਹਨਾਂ ਦੇ ਵੀ ਰੰਗ ਮਰਾ ਦਾਂਗੇ, ਕਿਉਂਕਿ ਉਹ ਵੀ ਰਿਮ ਬਦਲਿਆ। ਤੇ ਇਹ ਵੀ ਹੁਣ ਆਪਣੇ ਬਸ 18 ਵਾਲੇ ਚੱਲਣਗੇ। ਜਲਦੀ ਇਹਨਾਂ ਦੇ ਤੁਹਾਨੂੰ ਪਰਫਾਰਮੈਂਸ ਦਿਖਾਵਾਂਗੇ। ਆਹ ਵੇਖ ਲਓ ਹਲਕੇ ਸਾਡੇ ਪਿੰਡ ਦੇ ਵਿੱਚ ਵੜ ਜਾਓ, ਕਿਸ਼ਤੀ ਲੈ ਕੇ ਆਏ ਕੱਲਾ ਕੱਲਾ, ਉਹ ਤਾਂ ਯਾਰ ਢੇਰ ਹੀ ਲੱਗੇ ਜਾਂਦੇ ਆ ਯਾਰ। ਰਾਜੇ ਸੈੱਟ ਆ ਵੇਖ ਕਿੰਨੇ ਚੱਲੇ ਛਾਲ ਤੂੰ ਵੀ ਅੱਠ ਹੀ ਮਾਰੀ ਬੈਠਿਆ ਏ। ਕੈਸੇ ਆ ਤੇਰੇ ਤੋਂ ਤਾਂ ਨਹੀਂ ਲਾਉਂਦਾ ਮੈਂ, ਪਰਸੋਂ ਪਾਈ ਸੀ, ਕਿੰਨੇ ਮਰਜ਼ੀ ਹੱਥ ਚੱਕ ਲਾ। ਕਮਾਲ ਹੀ ਹੋ ਗਈ ਯਾਰ। ਉਹ ਵਿੱਚ ਛਾਲ ਠੋਕੋ ਹਾਂ, ਠੋਕੇਗਾ ਕਦੋਂ? ਕਮਾਲ ਹੋ ਗਈ ਯਾਰ, ਟਰੱਕ ਹੀ ਲਾਇਆ ਪਿਆ। ਖੰਮਣੀਆਂ ਹੀ ਮੰਨਿਆ। ਇਹਦਾ ਕਹਿੰਦਾ ਤਕੜਾ ਗਰੋਹ ਸੀ ਹਨਾ, ਤਕੜਾ ਗਰੋਹ ਕੱਟਿਆ ਇਹਦਾ ਕਿਸੇ ਨੇ। ਇਹ ਟੂਣੇ ਵਾਲਾ ਬਾਬਾ ਵੀ ਕੋਈ ਤਕੜਾ ਹੋਊਗਾ ਜਿਹਨੇ ਐਡਾ ਟੂਣਾ ਕਰਾਇਆ ਹੈ। ਕਮਾਲ ਹੋ ਗਈ ਯਾਰ। ਕਿਵੇਂ ਕਾਇਮ ਜੇ? ਚਲੋ ਵਧੀਆ, ਬਹਿ ਜਾ ਪੁੱਤ ਬਹਿ ਜਾ, ਜੇ ਤੇਥੋਂ ਬੈਠੀ ਤਾਂ ਬਹਿ ਜਾ, ਤੇ ਨਹੀਂ ਚੁੱਪ ਕਰਕੇ ਸਾਈਡ ਤੇ ਖੜਾ ਰਹਿ, ਇੱਥੇ ਖੜਾ ਰਹਿ, ਇੱਥੇ ਹੀ ਖੜਾ ਰਹਿ। ਚੱਲ ਬਈ ਚੱਲ ਕੇ
ਮਾਮਾ, ਮੈਂ ਕਿੱਥੇ ਬਵਾਂ?
ਹੈ ਪੁੱਤ, ਐਂ ਖੜ ਕੇ ਜਾ ਤੇ ਸੋਹਣਾ ਨੀ ਲੱਗਦਾ ਇੱਥੇ ਖੜਾ ਤੇ।
ਮੈਂ ਕਿੱਥੇ ਬਵਾਂ?
ਉਹ ਘਰ ਦੇ ਦੇਖੀ ਜਾਂਦੇ, ਉਹ ਘਰ ਦੇ ਉਡੀਕੀ ਜਾਂਦੇ।
ਹੂੰ।
ਉਹ ਜਾ ਕਹਿ ਨਹੀਂ ਜਾਂਦਾ।
ਉੱਥੇ।
ਚੱਲ ਮੈਂ ਨਾਨਕੀ ਆਇਆ ਬੱਚਾ, ਉਹ ਮੁੜਦਾ, ਚੱਲ ਫਿਰ ਮੁੜ ਜਾ। ਹਾਏ ਨੀ ਮੇਰੀ ਖੰਡ, ਇੰਨਾ ਸਾਈਡ ਨਹੀਂ ਹੋਣਾ, ਆ ਜਾ। ਸਿੱਧਾ ਕਰ ਸਿੱਧਾ, ਕਿੱਧਰ ਨੂੰ ਚੱਲਿਆ ਵਾ Tractor? ਵੱਟ ਵੱਟ ਬਾਹਲਾ ਕਿੱਧਰ ਰਹਿ ਗਿਆ? ਸਿੱਧਾ ਕਰ ਹੁਣ ਸਿੱਧਾ। ਹੈਂ ਮੈਂ ਹੀ ਚਲਾਵਾਂ?
ਉਹ ਚਲਾ ਲਓ। ਹਾਂ।
ਇਹ ਬਈ ਭਾਣਜਾ ਆਇਆ ਵਿਆ, ਇਹਨੂੰ ਹੁੰਦਾ Tractor ਦਾ ਥੋੜਾ ਜਿਹਾ ਸ਼ੌਕੀਨ ਹੈ। ਪਾਇਆ ਤਾਂ ਇਹਨੂੰ ਉਹ ਜਿਹੇ ਸਕੂਲ 'ਚ ਵੀ ਜਿੱਥੇ Tractor ਦਾ ਖਹਿੜਾ ਛੱਡ ਦੇਣ। ਬਾਕੀ ਦੇਖੋ ਜਿਹੜੇ ਇਹਦੇ ਕਰਮ ਅੱਗੇ।
ਹਾਂ ਮਿੱਤਰੋ, ਪਹਿਲਾਂ ਤਾਂ ਜਿਹੜੇ ਕਮੈਂਟ ਕਰਨ ਵਾਲੇ ਵੀਰ ਆ, ਚਲੋ ਉਹਨਾਂ ਦੇ ਕਮੈਂਟ ਪਹਿਲਾਂ ਹੀ ਸਿਰ ਮੱਥੇ। ਤੇ ਬਾਕੀ ਇਹ ਦੱਸ ਦਈਏ ਵੀ ਜ਼ੋਰ ਲਵਾਉਣਾ ਹੁੰਦਾ ਤਾਂ ਮਾੜਾ ਹੀ ਆ ਚਲੋ, ਪਰ ਹੌਲੈਂਡ ਜਿੰਨਾ ਇਹਦਾ ਜ਼ੋਰ ਹੁਣ ਤੱਕ ਲੱਗਿਆ ਸੋ ਪਿੰਡ 'ਚ ਪਤਾ ਹੀ ਆ। ਤੇ ਬਾਕੀ ਬਥੇਰਾ ਯਾਰ ਵੀ ਜਾਣੀ ਫੁੱਲ ਧੱਕਾ ਇਹਦੇ ਨਾਲ ਹੋਇਆ ਵਿਆ, ਅਸੀਂ ਇਹ ਕਹਿ ਸਕਦੇ। ਜਿਵੇਂ ਚਲੋ ਦੁਆਬੇ ਵਾਲੇ ਤਾਂ ਆਪਣੇ ਤੋਂ ਬਹੁਤ ਟੌਪ ਦਾ ਧੱਕਾ ਕਰ ਲੈਂਦੇ ਆ, ਚਲੋ ਉਹਨਾਂ ਦੇ ਨੇੜੇ ਤੇੜੇ ਤਾਂ ਵੱਜਿਆ ਹੋਊਗਾ ਇਹ Tractor. ਤੇ ਜਦੋਂ ਇੱਥੇ ਵਾਹੁੰਦੇ ਸੀਗੇ ਉਦੋਂ ਹੈ ਨਾ, ਜਿਹੜੀ ਪਹਿਲਾਂ ਤੁਸੀਂ ਵੀਡੀਓ ਦੇਖੀ ਤਾਂ ਇਹਦੇ 'ਚ ਆਪਣਾ ਦੂਜੇ ਹਾਈ 'ਚ ਸਲਿੱਪ ਲੈਂਦਾ ਆਉਂਦਾ ਸੀਗਾ। ਤਾਂ ਕੀ ਚੱਕਰ ਪਿਆ, ਦੂਜੇ ਹਾਈ ਦੇ ਵਿੱਚ ਸਲਿੱਪ ਲੈਂਦਾ ਆਉਂਦਾ, ਜਦੋਂ ਇੱਥੋਂ ਕੱਢਣ ਲੱਗੇ ਬਾਹਰ ਤਾਂ ਇਹ ਮੁੜਿਆ ਨਹੀਂ Tractor, ਮੁੜਨੋਂ ਹਟ ਗਿਆ। ਤੇ ਉਹਦਾ ਕਾਰਨ ਇਹ ਬਣਿਆ ਵੀ ਜਿਹੜਾ ਇਹਦੇ ਵਿੱਚ ਆਪਾਂ ਪਿੱਛੋਂ ਇਹ ਇੰਨਾ ਕੁ ਖਲਾ ਕੇ, ਉਦੋਂ ਪਹਿਲਾਂ ਵੀ ਕਈ ਭਰਾ ਨਵੇਂ ਆਪਣੇ ਪਹਿਲਾਂ ਦੇ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੋਊਗਾ, ਉਦੋਂ ਇਹਨੇ ਸਟਾਰ ਮਲਤੇ ਸੀਗੇ। ਉਦੋਂ ਚਲੋ ਘਸ ਘਸ ਸਟਾਰ ਟੁੱਟੇ ਸੀ, ਜਮਾਂ ਗੁੱਲੀ ਜਿਹੀ ਘਸ ਗਈ ਸੀ ਤੇ ਟੁੱਟ ਗਈ ਸੀ। ਉਹ ਆਪਾਂ ਮਗਰ ਦੀ ਪਾਤੀ ਸੀ। ਇਹਦੀ ਜਿਹੜੀ ਸਟਾਰ ਬਾਡੀ ਜਾਂ ਸਟਾਰ ਆਉਂਦੇ ਆ, ਉਹ ਦੋ ਸਟਾਰ ਹੀ ਆਉਂਦੇ ਆ। ਉਹਦੇ 'ਚ ਨੁਕਸਾਨ ਉਹਨਾਂ ਦੇ ਕੀ ਆ ਤੇ ਫਾਇਦੇ ਕੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਵੈਸੇ ਚਲੋ ਜਿਨ੍ਹਾਂ ਕੋਲੇ ਆ ਪੁਰਾਣਾ ਮਾਡਲ Tractor ਹੈਗੇ ਆ, ਉਹਨਾਂ ਨੂੰ ਵਿੱਚੋਂ ਕਿਸੇ ਨੂੰ ਪਤਾ ਵੀ ਹੋ ਸਕਦਾ ਤੇ ਕਿਸੇ ਨੂੰ ਨਹੀਂ ਵੀ, ਵੀ ਇਹ ਐਂ ਸਟਾਰ ਟੁੱਟ ਜਾਂਦੇ, ਕਿਉਂਕਿ ਦੋ ਸਟਾਰ ਆ, ਲੋਡ ਪੈਂਦਾ ਜ਼ਿਆਦੇ। ਇੱਕ ਜਿਹੜਾ ਮੇਨ ਚੱਕਰ ਪਿਆ ਵੀ ਇਹਦੇ ਮੂਹਰਲੇ ਟਾਇਰ ਜਿਹੜੇ ਆਪਣੇ ਪਾਏ ਵੇ ਆ ਵੱਡੇ ਤੇ ਮੂਹਰੇ ਪਾਇਆ ਵੇਟ, ਕਿਉਂਕਿ ਮੁੜਦਾ ਬਹੁਤ ਔਖਾ ਇਹ। ਇਹਨੇ ਮੰਨ ਲਓ ਵੀ ਪਹਿਲੇ ਹਾਈ ਦੇ ਵਿੱਚ ਵੀ ਸਾਡੇ ਕੋਲੇ 14 ਜਾਂ 16 ਤਵੀਆਂ ਸੀ, 14 ਤੇ ਵੀ ਵਾਹੁੰਦੇ ਰਹੇ ਆ, ਤਾਂ ਉਦੋਂ ਵੀ ਇਹਨੇ ਮੱਥੇ ਤੇ ਜਾ ਕੇ ਬ੍ਰੇਕ ਲੈ ਕੇ ਮੁੜਨਾ ਨਹੀਂ, ਅਗਲੇ ਟਾਇਰ ਗਾਂਹ ਨੂੰ ਧੱਕਦਾ ਉਹ ਦੋ ਸਟਾਰਾਂ ਕਰਕੇ। ਜਿਨ੍ਹਾਂ ਕੋਲੇ ਪੁਰਾਣਾ ਮਾਡਲ ਆ ਉਹਨਾਂ ਨੂੰ ਪਤਾ ਹੋਊਗਾ ਵੀ ਗਾਂਹ ਨੂੰ ਬਹੁਤ ਜ਼ਿਆਦਾ ਮਾਡਲ ਧੱਕਦੇ ਹੀ ਧੱਕਦੇ ਆ। ਜਦੋਂ ਇਹ ਤੋਂ ਬਾਅਦ ਸਾਈਡ ਗੇਅਰ 'ਚ ਆ ਗਏ ਇਹ, ਉੱਥੇ 4 ਸਟਾਰ ਆ ਗਏ। 4 ਸਟਾਰ ਦੀ ਬਾਡੀ ਮੈਂ ਤੁਹਾਨੂੰ ਉੱਤੇ ਫੋਟੋ ਲਾ ਦੂੰਗਾ ਜਦੋਂ ਇਹਦਾ ਕੰਮ ਹੁੰਦਾ ਉਹਦੀ, ਹੁਣ ਤੁਸੀਂ ਉੱਤੇ ਵੀਡੀਓ ਦੇ ਵੇਖ ਲਓ ਜੇ ਫੋਟੋ। ਤਾਂ ਉਹਦੇ ਨਾਲ ਜਿਵੇਂ Tractor ਪਾਸੇ 'ਚ ਨਹੀਂ ਮਾਰਦਾ ਹੁੰਦਾ, ਹੁਣ ਜਿਵੇਂ ਐਡੀਸ਼ਨ ਆ ਜ਼ੋਰ ਲਾਉਂਦਾ ਜਾਂ ਨਵੇਂ ਮਾਡਲ ਆ ਜਿਹੜਾ ਜ਼ੋਰ ਲਗਾਉਂਦੇ ਆ ਮੁੰਡੇ ਹਨਾ, ਮੱਥੇ ਮੁੱਥੇ ਤੇ ਜਾ ਕੇ ਪਾਸੇ ਮਾਰ ਜਾਂਦਾ। ਪਰ ਆਹ ਮਾਡਲ ਪਾਸੇ 'ਚ ਨਹੀਂ ਮਾਰਦਾ ਸੀ ਵੀ ਟਾਇਰ ਇੱਕ ਘੁੰਮ ਗਿਆ ਇੱਕ ਛੱਡ ਗਿਆ, ਇਹ ਕੰਮ ਇਹ ਕਰਦਾ ਹੀ ਨਹੀਂ ਬਿਲਕੁਲ ਹੀ। ਤੁਸੀਂ ਮੰਨੋ ਵੀ ਜਿਹੜਾ ਮਾਡਲ ਇਹ ਟੋਚਨਾਂ 'ਤੇ ਵੀ ਚੱਲਦਾ ਰਿਹਾ, ਜਿਵੇਂ ਜੋ ਟੋਚਨਾਂ 'ਤੇ ਆਮ ਹੀ ਡਿਫਰੈਂਸ਼ੀਅਲ ਲੌਕ ਲਾਉਣਾ ਪੈਂਦਾ ਹੁੰਦਾ ਆਪਾਂ ਨੂੰ, ਜਿਹਨੂੰ ਸਲਿੱਪ ਗੇਅਰ ਵੀ ਬੋਲ ਦਿੰਦੇ ਆ, ਵੀ ਦੋਨੇ ਟਾਇਰ ਇੱਕੋ ਜਿਹੇ ਘਗਾਵੇ, ਤਾਂ ਇਹਨੂੰ ਕਦੇ ਛੇਤੀ ਲੋੜ ਨਹੀਂ ਪਈ ਸੀਗੀ ਵੀ ਉਹ ਲਾਉਣ ਦੀ। ਇਹ ਦੋਵੇਂ ਟਾਇਰ ਇੱਕੋ ਜਿਹੇ ਘਗਾਈ ਜਾਂਦਾ ਰਹਿੰਦਾ ਸੀ, ਕਦੇ ਨਹੀਂ ਇਹਨੇ ਇੱਕ ਟਾਇਰ ਠੱਲਿਆ ਸੀ। ਜਾਂ ਜਿਵੇਂ ਟੋਜਨਾ ਟਾਜਨਾ ਵੀਡੀਓ ਤੁਸੀਂ ਵੇਖਦੇ ਰਹਿੰਦੇ ਹੋਵੋਗੇ, ਜਾਂ ਉਹ ਵੀ ਸਵਰਾਜ ਵਾਲਿਆਂ ਨੂੰ ਵੀ ਪਤਾ ਵੀ ਉਹ ਜਿਵੇਂ ਇੱਕ ਟਾਇਰ ਠੱਲ ਦਿੰਦਾ ਛੇਤੀ, ਇਹ ਐਂ ਨਹੀਂ ਠੱਲਦਾ ਸੀ। ਉਹਦਾ ਕਾਰਨ ਉਹੀ ਸੀ ਵੀ ਉਹ ਦੋ ਸਟਾਰ ਵਾਲੀ ਬਾਡੀ ਸੀਗੀ ਮੇਨ ਤਾਂ, ਤੇ ਮੱਥੇ 'ਤੇ ਜਾ ਕੇ ਇਹਨੇ ਬ੍ਰੇਕ ਲੈ ਕੇ ਵੀ ਮਸਾਂ ਮੁੜਨਾ ਹੁੰਦਾ ਸੀ। ਜਦੋਂ ਬ੍ਰੇਕ ਨਾਪਦੇ ਸੀ ਟਾਇਰ ਉਦੋਂ ਵੀ ਮਸਾਂ ਰੁਕਦੇ, ਤੇ ਇੰਜਣ ਦਾ ਬਹੁਤ ਜ਼ੋਰ ਲੱਗ ਜਾਂਦਾ ਸੀ। Tractor ਨੂੰ ਅੱਧਾ ਇਕੱਠਾ ਕਰਨ ਦੇ ਵਿੱਚ ਪੁਰਾਣੇ ਮਾਡਲਾਂ 'ਚ ਇਹ ਸਟਾਰਾਂ ਦਾ, ਮੇਰੇ ਹਿਸਾਬ ਨਾਲ ਸਟਾਰਾਂ ਦਾ ਹੈਗਾ ਵੀ ਚੱਕਰ ਹੈਗਾ ਵੀ 2 ਤੇ 4 ਸਟਾਰ ਦੇ ਵਿੱਚ, ਵੀ 2 ਤੇ 4 ਸਟਾਰ ਦੇ ਵਿੱਚ। ਬਾਕੀ ਇਹ ਮੇਰਾ ਨਿੱਜੀ ਐਕਸਪੀਰੀਅੰਸ ਆ ਨਾ ਪੁੱਤ।
ਰੰਗ ਲੈ ਜੂਗਾ ਨਾ, ਪੈਰ ਨਹੀਂ ਲਾਈ ਜਾਂਦਾ। ਇਹ ਮੇਰਾ ਨਿੱਜੀ ਤਜਰਬਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਪਰ ਮੈਨੂੰ ਇਹ ਲੱਗਿਆ ਵੀ ਹਾਂ ਇਹ ਕੰਮ। ਹੁਣ ਧੱਕਾ ਕਿਉਂ ਹੋਇਆ ਉਹਦੇ ਨਾਲ, ਸਟਾਰ ਕਿਉਂ ਟੁੱਟੇ ਹਨਾ, ਉੱਥੇ ਆਉਂਦੇ ਆ ਫੇਰ ਵੀ। ਟਾਇਰ ਵੱਡੇ ਆ, ਅੱਗੇ ਵੇਟ ਪਾਇਆ, ਉੱਤੋਂ Tractor ਪੂਰੇ ਜ਼ੋਰ ਤੇ ਤੁਰਿਆ ਆਉਂਦਾ ਸੀ ਨਾ ਦੂਜੇ ਹਾਈ ਦੇ ਵਿੱਚ, ਜਦੋਂ ਮੱਥੇ ਤੋਂ ਮੁੜਦਾ ਸੀ ਤਾਂ ਧੱਕੇ ਨਾਲ ਮੋੜਦੇ, ਤੇ ਕਈ ਵਾਰੀ ਉੱਥੋਂ ਵੱਟ ਨਾਲ ਅੱਤੜ ਲੈ ਕੇ ਵੀ ਮੋੜਦੇ ਆ ਹਨਾ। ਤੇ ਵੀ ਅਕਸਰ ਉਹ ਜਦੋਂ ਟਾਇਰ ਹੁਣ ਹੌਲੀ ਨਹੀਂ ਹੁੰਦਾ, ਜਦੋਂ ਅੰਦਰੋਂ ਉਹਦਾ ਗੇੜਾ ਘਟਦਾ ਨਹੀਂ ਤੇ ਇਧਰੋਂ ਫੁੱਲ ਆਪਾਂ ਧੱਕਾ ਪਰੇ ਨੂੰ ਟਾਇਰ ਲਾਈ ਜਾਂਦੇ ਆ ਮੋੜ ਕੇ ਹਨਾ, ਤਾਂ ਉਹ ਸਟਾਰਾਂ ਤੇ ਅਸਰ ਪੈਂਦਾ। ਤੇ ਇੱਕ ਹੁਣ ਜਿਹੜਾ ਸੀਐਲ ਹੈਗਾ ਤਾਂ 4 ਕੁ ਸਾਲ ਪੁਰਾਣਾ, 4 ਕੁ ਸਾਲ ਹੋਏ ਆ ਆਪਾਂ ਬਦਲਿਆ ਸੀ ਖਣੀ 21 ਚ ਕਿ 20 ਚ ਇੱਥੇ ਕਿ, ਤੇ ਉਦੋਂ ਸੀਐਲ ਬਦਲਿਆ ਹੀ, ਪਾਇਆ ਤਾਂ ਨਵਾਂ ਆਪਾਂ ਹੌਲੈਂਡ ਦਾ ਰੀਨਲ ਹਨਾ, ਨੀਲੀਆਂ ਬਾਲਟੀਆਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹੀਏ ਤਾਂ ਅੰਬਰ ਵਾਲਾ ਸੀਐਲ ਉਦੋਂ ਇਹਦੇ ਚ ਲੈ ਕੇ ਪਾਇਆ ਸੀ। ਤਾਂ ਮਤਲਬ ਉਹ ਸੀਜ ਹੋ ਗਏ ਹੁਣ, ਜਦੋਂ ਸੀਜ ਹੋ ਗਏ, ਫੁੱਲ ਗਏ ਜਾਂ ਹਨਾ, ਤੇ ਘੁੰਮਣੋਂ ਹਟ ਗਏ, ਤੇ ਉਹਦੇ ਕਰਕੇ ਮੁੜਨੋਂ ਹਟ ਗਿਆ ਸੀ। ਟੁੱਟੇ ਨਹੀਂ ਸੀਗੇ, ਜੇ ਆਪਾਂ ਕਹਿ ਦਈਏ ਧੱਕੇ ਨਾਲ ਟੁੱਟੇ ਹੁੰਦੇ, ਟੁੱਟੇ ਨਹੀਂ ਸੀ, ਧੱਕਾ ਉਹਨਾਂ ਨੇ ਬਹੁਤ ਝੱਲਿਆ ਐਵੇਂ ਕਿ ਟੁੱਟਦੇ ਨਹੀਂ, ਪਰ ਸੀਜ ਹੋ ਗਏ। ਤੇ ਜੇ ਉਹ 4 ਸਟਾਰ ਹੁੰਦੇ ਫੇਰ ਉਹ ਟਾਇਰ ਨੇ ਰੁਕੀ ਜਾਣਾ ਤੇ ਉਹਨਾਂ ਤੇ ਘੱਟ ਅਸਰ ਪੈਣਾ ਸੀ। ਤਾਂ ਮੇਰੇ ਹਿਸਾਬ ਨਾਲ ਤਾਂ ਕਾਰਨ ਇਹ ਬਣਿਆ ਉਹਨਾਂ ਦਾ ਸੀਜ ਹੋਣ ਦਾ। ਹੁਣ ਜਿਹੜਾ ਹੁਣ ਆਪਾਂ ਇਹਦੀ ਪਾਤੀ ਹੈ ਬਾਡੀ, ਪਰ ਹੁਣ ਵਾਹ ਕੇ ਤੁਹਾਨੂੰ ਦਿਖਾਵਾਂਗੇ, ਹਲ ਵਿਹਲੇ ਨਹੀਂ ਸੀ, ਹਲ ਆਪਣੇ ਦੂਜੇ ਬੇਲੀ ਲਈ ਫਿਰਦੇ ਆ, ਤੇ ਇਹਨੂੰ ਵਾਹ ਕੇ ਦਿਖਾਵਾਂਗੇ ਵੀ ਮੱਥੇ ਤੋਂ ਹੁਣ ਸੌਖਾ ਮੁੜਦਾ ਕਿ ਨਹੀਂ, ਕੋਸ਼ਿਸ਼ ਕਰਾਂਗੇ। ਪਰ ਉਹ ਮੈਨੂੰ ਜਿੰਨਾ ਕੁ ਮੈਂ ਕੱਲ ਬ੍ਰੇਕ ਬਰੂਕ ਲਾ ਕੇ ਵੇਖਿਆ ਉੱਥੇ ਤੋਰਿਆ ਜਦੋਂ ਮਿਸਤਰੀ ਤੋਂ ਹਨਾ, ਤਾਂ ਮੈਨੂੰ ਠੀਕ ਲੱਗਿਆ ਕੰਮ। ਜਿਵੇਂ ਅੱਗੇ ਮੰਨ ਲਓ ਸਿੰਗਲ ਟਾਇਰ ਹੀ ਘਕਾਉਣਾ ਹੋਵੇ ਖੜੇ ਦਾ, ਤਾਂ ਇਧਰੋਂ ਬ੍ਰੇਕਾਂ ਦੀ ਆਵਾਜ਼ ਆਉਣ ਲੱਗ ਜਾਂਦੀ ਆ, ਪੂਰਾ ਜ਼ੋਰ ਲੱਗ ਕੇ ਫੇਰ ਬ੍ਰੇਕ ਇੱਕ ਟਾਇਰ ਨੂੰ ਰੋਕਦੇ ਹੀ ਨਹੀਂ, ਇੱਕ ਟਾਇਰ ਨੂੰ ਬ੍ਰੇਕ ਰੋਕਦੇ ਹੀ ਨਹੀਂ ਸੀ। ਤਾਂ ਇਹ ਚੱਕਰ ਸੀ। ਤਾਂ ਉਹਦੇ ਕਰਕੇ ਹੁਣ ਆਪਾਂ ਨੂੰ ਸਟਾਰ ਬਾਡੀ ਕਿਸੇ ਤੋਂ ਮਿਲ ਗਈ 3000 ਰੁਪਏ ਦੀ, ਤੇ ਜਾਣੀ ਆਪਣਾ 8000 ਰੁਪਈਆ ਲੱਗ ਗਿਆ। ਬਾਕੀ ਮਾੜੇ ਮੋਟੇ ਨਟ ਬੋਲਟ ਪਾਉਣੇ ਪਏ ਤੇ ਕੁਛ ਲੇਬਰ ਪੈ ਗਈ, ਵੀ ਜਾਣੀ 7 ਤੋਂ 8000 ਰੁਪਈਏ ਦੇ ਵਿੱਚ ਆਪਣਾ ਹੁਣ ਜਮਾਂ ਨਵੇਂ ਵਰਗੇ ਸਟਾਰ ਇਹਦੇ 'ਚ ਪੈ ਗਿਆ, ਰੀਨਲ ਬਾਡੀ ਤੇ ਰੀਨਲ ਉਹ ਸਾਰਾ ਕੁਛ। ਤਾਂ ਉਹ ਦੇਖ ਕੇ ਤਾਂ ਹੁਣ ਇਹਦਾ ਰੋਗ ਕੱਟਿਆ ਗਿਆ। ਤੇ ਬਾਕੀ ਜਿਹੜੇ ਕਹਿਣਗੇ ਵੀ ਇਹ ਧੱਕਾ ਨਹੀਂ ਝੱਲਦਾ ਜਾਂ ਉਹ ਨਹੀਂ ਝੱਲਦਾ, ਉਹ ਸਾਨੂੰ ਪਤਾ ਤੇ ਸਾਡੇ ਨੇੜੇ ਤੇੜੇ ਗੇੜ ਵਾਲਿਆਂ ਨੂੰ ਪਤਾ ਵੀ ਇਹ ਵਿਚਾਰਾ ਕਿੰਨਾ ਕੁ ਧੱਕਾ ਝੱਲ ਜਾਂਦਾ ਤੇ ਕਿੰਨਾ ਕੁ ਨਹੀਂ ਝੱਲਿਆ ਅੱਜ ਤਾਈਂ। ਤੇ ਬਾਕੀ ਇਹ ਹੁਣ ਨੌ ਹਲ ਤਾਂ ਤਾਂ ਲਿਆਂਦੇ ਆਪਾਂ ਕਿਉਂਕਿ ਤੂੜੀ ਦੇ ਆਸੇ-ਪਾਸੇ ਗੇੜੇ ਲਾਉਣੇ ਆ, ਉੱਥੇ ਜਗ੍ਹਾ ਦੀ ਥੋੜ੍ਹੀ ਜਿਹੀ ਕਮੀ ਆ, ਤਾਂ ਉਹਦੇ ਨਾਲ ਗੇੜੇ ਲਾ ਕੇ ਤੇ ਉੱਥੇ ਖਾਲਾ ਖੂਲਾ ਪਾਉਣਾ। ਹੁਣ ਝੋਨੇ ਦੀ ਤਿਆਰੀ ਆ, ਪਨੀਰੀ ਪਨੂਰੀ ਹੋ ਗਈ ਆ, ਤੁਹਾਨੂੰ ਦਿਖਾਉਣੇ ਆ ਬਾਕੀ ਅੱਗੇ ਦੀ ਅੱਗੇ। ਤਾਂ ਜਿਹੜੀ ਪਿਛਲੀ ਵੀਡੀਓ ਵਿੱਚ ਉਹ ਵੀਰ ਕਹਿੰਦੇ ਸੀ ਵੀ ਇਹ ਪੋਲਾ ਹਨਾ, ਵਿੱਚ ਇੱਕ ਵੀਰ ਦਾ ਆਇਆ ਸੀ ਕਮੈਂਟ ਵੀ ਇਹ ਪੋਲਾ ਵਾਹਣ, ਪਰ ਸਾਡੇ ਏਰੀਏ 'ਚ ਵਾਹਣ ਛੇਤੀ ਨਹੀਂ ਇੰਨਾ ਪੋਲਾ ਕਹਿ ਸਕਦੇ ਆਪਾਂ। ਇਹਦੇ ਵਿੱਚ ਇੱਕ ਵਾਰੀ ਤਵੀ ਵੱਜੀ ਸੀ, ਸਿਰਫ ਇੱਕ ਵਾਰੀ ਤਵੀ। ਹਾਂਜੀ, ਆਉਣਾ ਪੁੱਤ ਤਾਰ। ਤੇ ਇੱਕ ਵਾਰੀ ਤਵੀ ਵੱਜੀ ਸੀ ਇਹਦੇ 'ਚ, ਤੇ ਉਹਦੇ ਤੇ ਹਲ ਵੀ ਜਾਣੀ ਫੁੱਲ ਜ਼ੋਰ ਲਾਉਂਦੇ। ਇੱਕ ਹਲਾਂ ਦੇ ਫਾਲੇ ਘਸ ਕੇ, ਫਾਲੇ ਤੁਹਾਨੂੰ ਪਤਾ ਬਹੁਤ ਜਲਦੀ ਘਸਦੇ ਆ। ਸਭ ਬਹੁਤ ਸਾਰੀ ਦੁਨੀਆ ਹੀ ਠਿੱਠ ਹੈ। ਫਾਲੇ ਇੱਕ ਦਿਨ Tractor ਮਗਰ ਪਾ ਲਈ ਤਾਂ ਹੱਥਾਂ ਨੂੰ ਫਾਲਿਆਂ ਦਾ ਮੂੰਹ ਜਿਹੜਾ ਗੋਲ ਹੋ ਜਾਂਦਾ ਹਨਾ। ਤਾਂ ਫਾਲੇ ਹੁਣੇ ਬਦਲ ਕੇ ਹਟੇ ਸੀ ਤੇ ਹੁਣੇ ਗੋਲ ਹੋ ਗਏ, ਤੇ ਹੁਣ ਫਾਲੇ ਤਾਂ ਚਲੋ ਉਵੇਂ ਹੀ ਚਲਾਵਾਂਗੇ ਆਪਾਂ। ਤੇ ਮੇਨ ਮਤਲਬ ਇਹਦੇ ਜ਼ੋਰ ਦਾ ਆਪਾਂ ਉੱਥੇ ਵੇਖਣ ਦਾ ਇਹੀ ਸੀਗਾ ਵੀ ਕਿਉਂਕਿ ਇਹ ਭਾਵੇਂ ਪੋਲਾ ਹੀ ਹੋਵੇ 36 ਦੀ, ਇਹਦੇ ਵਿੱਚ ਵੀ ਹੁਣ ਤੁਸੀਂ ਸੈਂਪਲ 36 ਦੀ ਪਹਿਲੇ 'ਚ ਦੋਵੇਂ ਲੀਵਰ ਸੱਟਦੀ ਆਪਾਂ ਹਨਾ 13 ਹਲਾਂ ਦੇ, ਤਾਂ ਇਹ ਤੋਂ ਜਿਹੜੇ ਟਾਇਰ ਘੁੰਮਦੇ ਨਹੀਂਗੇ, ਇਹ ਉਦੋਂ ਹੀ ਮੰਨ ਲਓ ਜਦੋਂ ਦਬ ਜਾਂਦਾ। ਤੇ ਇਹ ਆਪਾਂ ਬਸ ਮੇਨ ਉਹਦੇ ਮੋਟਿਵ ਇਹੀ ਸੀਗਾ ਵੀਡੀਓ ਦੇ ਵਿੱਚ ਵੀ ਦੂਜੇ ਹਾਈ ਦੇ ਵਿੱਚ ਟਾਇਰ ਘੁਮਾਉਂਦਾ ਤਾਂ ਇਹਦੇ 'ਚ ਜਾਨ ਬਣੀ ਆ Tractor 'ਚ ਟਰਬੋ ਨਾਲ। ਤੇ ਬਾਕੀ ਸੁੱਕਾ ਹੁਣ ਵਾਹਣ ਕੋਈ ਰਿਹਾ ਨਹੀਂ ਸ਼ਾਇਦ, ਜੇ ਮਿਲਿਆ ਤਾਂ ਵਾਵਾਂਗੇ, ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ। ਹਾਂਜੀ, ਇੱਕ ਹੋਰ ਚੀਜ਼ ਦੱਸ ਦਈਏ, ਹੁਣ ਆਪਾਂ ਵੈਸੇ CL ਦਾ ਪੂਰਾ ਸੀਗਾ ਤੇ ਹੁਣ 5 ਲੀਟਰ ਵਿੱਚ ਆਹ ਪਾਇਆ, ਕੋਈ 2 ਲੀਟਰ ਘੱਟ ਸੀਗਾ ਮੰਨ ਲਓ, ਤਾਂ ਥੋੜ੍ਹਾ ਜਿਹਾ ਵੱਧ ਜੂਗਾ, ਕੋਈ ਚੱਕਰ ਨਹੀਂ। ਤੇ ਆਹ 80 ਨੰਬਰ ਪਾਇਆ ਹੁਣ ਆਪਾਂ ਕੈਸਟਰੋਲ ਦਾ, ਇਹ ਪੂਰਾ ਗਾੜਾ ਹੁੰਦਾ। ਉਹ ਚਾਬੀ ਕਿੱਧਰ ਮਰੋੜਨ ਲੱਗ ਗਿਆ ਮੈਨੂੰ ਬਿਨਾਂ ਦੱਸੇ ਹੀ, ਜੇ ਭੱਜ ਪੈਂਦਾ ਪੁੱਤ, ਇਹ ਕੰਮ ਨਹੀਂ ਕਰਨਾ, ਬੱਚੇ ਨੂੰ ਚੜਾਉਣਾ ਗਲਤ ਆ। ਹੁਣ ਇਹ ਵੀ ਭਰਾ ਕਮੈਂਟ ਕਰਨਗੇ, ਪਰ ਕੀ ਕਰੀਏ, ਨਾਨਕੀ ਆਏ ਆ, ਊਂ ਜੀ ਨਹੀਂ ਲਾਉਂਦੇ। ਤੇ 5 ਲੀਟਰ ਇਹ ਪਾਇਆ, ਤੁਸੀਂ ਦੇਖ ਸਕਦੇ ਆ, ਇਹ ਬਹੁਤ ਗਾੜਾ ਹੁੰਦਾ, ਜਾਣੀ ਬ੍ਰੇਕਾਂ ਨੂੰ ਕੁਛ ਨਹੀਂ ਕਰਦਾ ਹੈਗਾ ਇਹ। ਤੇ 5 ਲੀਟਰ ਆਪਾਂ ਇਹ ਵਿੱਚ ਪਾਇਆ ਵੀ ਗਾਂਹ ਸੂਈ ਸੂਈ ਨਾ ਮਰੇ। ਤੇ ਬਾਕੀ ਧੱਕਾ ਧੁੱਕਾ ਤਾਂ ਆਪਣਾ ਉਵੇਂ ਹੀ ਕਰਦੇ ਰਹਾਂਗੇ, ਉਹ ਸਾਡੇ ਖੂਨ 'ਚ ਹੀ ਹੈ। ਤੇ ਤੁਹਾਨੂੰ ਵਿਖਾਵਾਂਗੇ ਵਾਹ ਕੇ, ਮਾੜੇ ਵਿਹਲੇ ਹੋਈਏ, ਝੋਨਾ ਝਾਨਾ ਲਾ ਲਈਏ, ਬਾਸਮਤੀ ਵਾਲੇ ਵਾਹਣਾਂ 'ਚ ਕੱਢਾਂਗੇ ਚਿਆਬੇ ਦੇ। ਫਿਰ ਤੁਸੀਂ ਹੁਣ ਫਰਕ ਦੇਖੋ ਵੀ ਬਿਨਾਂ ਬ੍ਰੇਕ ਮਾਰੇ ਐ ਸਾਰਾ ਵਧੀਆ ਮੁੜੀ ਜਾਂਦਾ। ਪਹਿਲਾਂ ਵੀ ਗੇੜੇ ਲਾਏ, ਹਲ ਲੱਗਦੇ ਘੱਟ ਆ ਜ਼ਰੂਰ ਇੱਥੇ, ਤੇ ਫਾਲੇ ਥੋੜੇ ਘਸੇ ਪਏ ਆ, ਪਰ ਮੁੜਨ ਦਾ ਬਹੁਤ ਫਾਇਦਾ ਹੋ ਗਿਆ। ਮੁੜ ਤਾਂ ਹੁਣ ਨਾ ਮੜੇ ਨਾ, ਜਦੋਂ ਅੱਗੋਂ ਮੋੜਦਾ ਦੇਖੋ ਤੁਸੀਂ, ਹੱਥ ਇੱਕ ਕੈਮਰੇ ਤੇ ਇੱਕ ਇੱਧਰ ਹੈ, ਤੇ ਕੋਈ ਬ੍ਰੇਕ ਨਹੀਂ ਲਾਇਆ ਗਾ, ਤੇ ਨਾਲ ਦੀ ਨਾਲ Tractor ਕਲੱਚ ਵਾਲੀ ਸਾਈਡ ਵਾਲਾ ਜਾਂ ਜਿਵੇਂ ਵੀ ਜਿਹੜੀ ਸਾਈਡ ਮੋੜਦੇ ਆਪਾਂ ਰੁਕ ਜਾਂਦਾ। ਤੇ ਅੱਗੇ ਤਾਂ ਬ੍ਰੇਕ ਮਾਰ ਮਾਰ ਥੱਕ ਜਾਂਦੇ, Tractor ਇਕੱਠਾ ਹੋ ਜਾਂਦਾ ਸੀ, ਤੇ ਨਾਲੇ ਬ੍ਰੇਕ ਆਵਾਜ਼ ਦਿੰਦੇ ਸੀ, ਤੇ ਅੱਜ ਆ ਹੁਣ ਬਿਲਕੁਲ ਆਵਾਜ਼ ਨਹੀਂ ਦਿੰਦੇ।
ਇੱਕ ਸਿਰਫ ਸੁੱਕੇ 'ਚ ਹੁਣ ਚਲਾਉਣ ਮਾਰੇ ਇੰਨੀ ਵਾਟ ਆਏ, ਉਹ ਨਹਿਰ ਕੋਲੇ ਰਹਿ ਗਿਆ ਖੇਤ। ਇੱਥੇ ਹੁਣ ਹਲ ਪਤਾ ਨਹੀਂ ਲੱਗਣਗੇ ਕਿ ਨਾ, ਪਰ ਫਿਰ ਹਾਲ ਆਪਾਂ ਚਲਾ ਕੇ ਦਿਖਾਵਾਂਗੇ। ਕੋਈ ਵੀਰ ਆਏ ਨਾ ਆਖੇ ਵੀ ਇਹ ਫੇਕ ਕਰੀ ਜਾਂਦਾ ਕੰਮ, ਪਰ ਆਪਾਂ ਕਿਹੜਾ ਕਿਸੇ ਦਾ ਕਰਕੇ ਦੇਣਾ ਹਨਾ, ਫੇਕ ਤਾਂ ਉਹਨਾਂ ਵਾਸਤੇ ਹੁੰਦਾ। ਹੁਣ ਕੈਮਰਾਮੈਨ ਆਪਣੇ ਕੋਲੇ ਹੈ ਨਹੀਂਗਾ। ਲੈ ਵੀ ਮਿੱਤਰੋ, ਡਰਾਈਵਰ ਮਸਾਂ ਲੱਭਿਆ। ਦੂਜਾ ਲਾ ਦੇ, ਦੂਜਾ। ਆਹ ਪਰਫਾਰਮੈਂਸ ਆ ਮਿੱਤਰੋ। ਲੱਗਦੇ ਘੱਟ ਹਨਾ। ਦੂਜੇ ਹਾਈ ਦੇ ਵਿੱਚ ਆ ਦੋਵੇਂ ਲੀਵਰ ਸਿੱਟੇ ਆ, ਲੀਵਰ ਥੱਲੇ ਜਾਵਾਂ। ਹਲ ਵੀ ਔਕੜੂ ਆ, ਪਰ ਸਮਝ ਨਹੀਂ ਆਉਂਦੀ। ਹੁਣ ਕਈ ਵੀਰ ਕਹਿਣਗੇ ਐਂ ਅੱਪੜ 'ਚ ਤੁਰਦਾ ਨਹੀਂ। ਇਹ ਵੀਰੋ ਹਲਾਂ ਦੇ ਸਿਰ 'ਤੇ ਹੁੰਦਾ, ਕਈ ਵਾਰੀ ਹਲ ਜ਼ਿਆਦਾ ਜ਼ੋਰ ਲਵਾ ਰਹੇ ਹੁੰਦੇ, ਕਈ ਵਾਰੀ ਘੱਟ। ਅਤੇ ਕਈ ਵਾਰੀ ਪਹਿਲੇ ਦੇ ਵਿੱਚ ਵੀ ਜਦੋਂ ਹੁਣ ਨਵੇਂ ਫਾਲੇ ਹੋਏ ਤਾਂ ਪਹਿਲੇ ਦੇ ਵਿੱਚ ਵੀ Tractor ਲੈਫਟ ਨੂੰ ਕੰਟਰੋਲ ਬਿਨਾਂ ਨਹੀਂ ਤੁਰਦਾ, ਖੜ੍ਹ ਜਾਂਦਾ ਸੀ ਜਦੋਂ ਫਾਲੇ ਨਵੇਂ ਸੀ। ਹੁਣ ਫਾਲੇ ਘਸੇ ਪਏ ਤਾਂ ਤੁਰਿਆ ਜਾਂਦਾ। ਅਤੇ ਮੈਂ ਵੀ ਉਹ ਤੁਹਾਡੇ ਹੱਕ ਦੇ ਵਿੱਚ ਹੈਗਾ। ਕਈ ਵੀਰ ਇੱਦਾਂ ਕਰਦੇ ਹੁੰਦੇ ਆ ਮੋਡੀਫਿਕੇਸ਼ਨ ਵਾਲੇ, ਤੁਰੇ ਆਉਂਦੇ ਅਤੇ ਜਦੋਂ ਗੇਅਰ ਬਦਲਦੇ ਨਾ Tractor ਹੌਲੀ ਵੀ ਨਹੀਂ ਹੁੰਦਾ ਹੈਗਾ। ਜੇ ਆਪਣੇ ਸਹੀ ਹਲ ਲੱਗ ਰਹੇ ਆ ਤਾਂ ਆਪਣਾ Tractor ਜਦੋਂ ਕਲੱਚ ਨੱਪਤਾ ਯਕਦਮ ਰੁਕੂਗਾ ਹੈ ਨਾ, ਅਤੇ ਉਹ ਨਿਸ਼ਾਨੀ ਹੁੰਦੀ ਹਲ ਚੰਗੇ ਲੱਗਦਿਆਂ ਦੀ। ਇਹ ਹਲ ਆਪਣੇ ਘੱਟ ਲੱਗਦੇ ਸੀ, ਚਲੋ ਫੇਰ ਵੀ ਦੂਜੇ ਹਾਈ ਦੇ ਵਿੱਚ ਚੱਲਿਆ ਤਾਂ ਮੈਨੂੰ ਤਾਂ ਬਹੁਤ ਫਰਕ ਲੱਗਿਆ, 3630 ਵਾਲਿਆਂ ਨੂੰ ਬਾਕੀ ਪਤਾ ਹੋਊਗਾ। ਅਤੇ ਬਾਕੀ ਵੀਰੋ ਇਹ ਬਸ ਕਿਵੇਂ ਲੱਗੀ ਵੀਡੀਓ ਇਹ ਜ਼ਰੂਰ ਦੱਸਿਓ। ਜਿਹੜੇ ਵੀਰ ਇੱਥੋਂ ਐਂਡ ਤੱਕ ਵੇਖਣ ਆਏ ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਬਾਕੀ ਝੋਨੇ ਦੇ ਵਿੱਚ ਮਿੱਤਰੋ ਬਿਜੀ ਆ, ਤਿਆਰੀ ਕਰੀ ਜਾਂਦੇ ਹਾਂ, ਹੁਣ ਵੀ ਖੇਤ ਪਏ ਵੀਡੀਓ ਐਡਿਟ ਕਰੀ ਇਹ, ਅਤੇ ਫੇਰ ਮਿਲਦੇ ਹਾਂ ਕਿਸੇ ਵੀਡੀਓ ਦੇ ਵਿੱਚ।